ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਬੀਤੇ ਦਿਨ ਬਠਿੰਡਾ ਦੇ ਜ਼ਿਲ੍ਹਾ ਕਸਬਾ ਮੌੜ ਦੇ ਵਿੱਚ ਬਾਈ ਸਾਲਾ ਨੌਜਵਾਨ ਦੀਪ ਸਿੰਘ ਦੀ ਮੋਟਰਸਾਈਕਲ ਸਵਾਰ ਹਮਲਾਵਰਾਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਜੇਰੇ ਇਲਾਜ ਦੌਰਾਨ ਦੀਪ ਸਿੰਘ ਦੀ ਮੌਤ ਹੋ ਗਈ ਹੈ। ਦੀਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਪਰਿਵਾਰ ਦੇ ਵਿੱਚ ਲੋਥ ਰੱਖੀ ਹੋਈ ਹੈ ਤੇ ਪਰਿਵਾਰ ਦੇ ਵਿੱਚ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਦੀਪ ਸਿੰਘ ਵੱਲੋਂ ਨਸ਼ੇ ਤਸਕਰਾਂ ਨੂੰ ਨਸ਼ਾ ਵੇਚਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਜਿੱਥੇ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਾਲੂ ਕੀਤੀ ਗਈ ਹੈ, ਪਰ ਜਿੱਥੇ ਇੱਕ ਤਸਵੀਰਾਂ ਵੀ ਦੇਖ ਸਕਦੇ ਹੋ, ਨੌਜਵਾਨ ਵੱਲੋਂ ਨਸ਼ਿਆਂ ਨੂੰ ਰੋਕਣ ਸੰਬੰਧੀ ਕੋਸ਼ਿਸ਼ ਕਰਨ ਤੇ ਉਸ ਨੂੰ ਆਪਣੀ ਬਲੀ ਦੇਣੀ ਪਈ, ਜਿਸ ਦੇ ਨਾਲ ਬਹੁਤ ਬੜੀ ਸ਼ਰਮਸਾਰ ਦੀ ਗੱਲ ਹੈ, ਕਿਉਂਕਿ ਜਿੱਥੇ ਰੰਜਿਸ਼ ਪਈ ਜਿਹਦੇ ਬਦਲਾ ਲੈਣ ਲਈ ਉਹਨਾਂ ਦੇ ਵੱਲੋਂ ਸਾਡੇ ਚਾਰ ਭੈਣ ਭਰਾਵਾਂ ਦੀਪ ਸਿੰਘ ਉੱਤੇ ਹੱਤਿਆ ਕਰ ਦਿੱਤੀ ਤੇ ਪਰਿਵਾਰ ਵੱਲੋਂ ਪੁਲਿਸ ਨੂੰ ਗੁਹਾਰ ਲਾਉਂਦੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦੋਸ਼ੀਆਂ ਖਿਲਾਫ ਸਖਤ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ। ਇਸ ਦੌਰਾਨ ਜਦੋਂ ਮੌੜ ਪੁਲਿਸ ਦੇ ਕਾਰਵਾਈ ਕਰਦੇ ਹੋਏ ਤੁਰੰਤ ਚਾਰ ਬੇਨਾਮੀ ਅਤੇ ਛੇ ਅਣਪਛਾਤੇ ਹਮਲਾਵਰਾਂ ਵਿਰੁੱਧ ਮੁਕਾਮਲਾ ਦਰਜ ਕਰ ਲਿਆ ਗਿਆ ਹੈ। ਇੱਕ ਮੁਲਜ਼ਮ ਆਕਾਸ਼ਦੀਪ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ, ਜਿਸ ਤੋਂ ਬਾਅਦ ਚਾਰ ਹੋਰ ਮੁਲਜ਼ਮਾਂ ਨੂੰ ਚੌਵੀ ਘੰਟੇ ਦੇ ਅੰਦਰ ਅੰਦਰ ਗ੍ਰਿਫਤਾਰ ਕਰ ਲਿਆ ਹੈ। ਇਸ ਸੰਬੰਧੀ ਪੁਲਿਸ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਦੱਸਿਆ ਕਿ ਗ੍ਰਿਫਤਾਰ ਮੁ- ਮੁਲਜ਼ਮ ਸ਼ਨਾਖਤ ਆਕਾਸ਼ਦੀਪ ਪੁੱਤਰ ਸੁਖਜਿੰਦਰ ਸਿੰਘ ਅਤੇ ਹੋਈ ਹੈ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਨਾਮ ਧਾਰਾਂ ਤਹਿਤ ਕੀਤੇ ਗਏ ਹਨ, ਜੋ ਕਿ ਮਾਨਸਾ ਜ਼ਿਲ੍ਹੇ ਦੇ ਰਹਿਣ ਵਾਲੇ ਦੱਸੇ ਜਾ ਰਹੇ ਹਨ। ਹਮਲਾ ਕਰਨ ਵਰਤੇ ਗਏ ਵੈਪਨ ਦੀ ਰਿਕਵਰੀ ਵੀ ਕਰ ਲਈ ਗਈ ਹੈ। ਪੁਲਿਸ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਆਕਾਸ਼ਦੀਪ ਦੇ ਉੱਪਰ ਲੜਾਈ ਝਗੜੇ ਦਾ ਮੁਕੱਦਮਾ ਦਰਜ ਹਨ। ਇਸ ਤੋਂ ਇਲਾਵਾ ਗ੍ਰਿਫਤਾਰੀ ਮੁਲਜ਼ਮਾਂ ਦੇ ਉੱਪਰ ਵੀ ਕੋਈ ਮੁਕੱਦਮਾ ਦਰਜ ਨਹੀਂ ਹੈ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪਰਿਵਾਰ ਅਤੇ ਪੁਲਿਸ ਅਧਿਕਾਰੀ।
ਡਿਬੇਟ ਕੀਤੀ ਆ ਅੱਗੇ ਭੇਜਣ ਵਾਸਤੇ। ਉਹਨਾਂ ਨੂੰ ਦੱਸਿਆ ਕਿ ਪ੍ਰਸ਼ਾਸਨ ਕੋਲੇ ਅਸੀਂ ਚਾਰ ਨੂੰ ਨਹੀਂ ਆਏ। ਢਿੱਡ ਦੇ ਵਿੱਚ ਦੁੱਖ ਆ, ਪੀੜਾ ਗਈ ਜਿਹੜੀ ਸਾਡੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਇੰਦਰਜੀਤ ਹੈ ਵੀਰੇ।
ਜਿਹੜਾ ਮੁੰਡਾ ਡੈਥ ਹੋਈ ਹੈ ਤੇ ਤੁਹਾਡਾ ਕੀ ਲੱਗਦਾ ਸੀ?
ਮੇਰਾ ਭਰਾ ਹੈਗਾ ਬਈ।
ਕੀ ਵੀ ਕੀ ਗੱਲ ਹੋਈ?
ਹਾਏ, ਇੱਥੇ ਨਾ ਮੁੰਡੇ ਆਉਂਦੇ ਹੁੰਦੇ ਸੀਗੇ, ਚਿੱਟਾ ਚੁੱਟਾ ਵੇਚਦੇ ਸੀਗੇ। ਇਹ ਰੋਕਦਾ ਰੋਕਦਾ ਸੀਗਾ ਇਹਨੂੰ, ਕਹਿੰਦੇ ਦੇਖਾਂਗੇ। ਵੱਢ ਕੇ ਦਹੀਂ ਲੈਣ ਗਿਆ ਗਾ, ਚੌਲ ਬਣਾ ਕੇ ਰੱਖ ਕੇ ਗਿਆ ਤੇ ਬਸ ਉੱਥੇ ਹੀ ਵੱਢ ਕੇ ਰੱਖਤਾ ਉਹਨਾਂ ਨੇ। ਹਾਏ ਵੀਰੇ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਚਾਹੀਦਾ ਵੀਰੇ, ਸਾਨੂੰ ਕੁਛ ਨਹੀਂ ਚਾਹੀਦਾ ਗਾ। ਅਸੀਂ ਚਾਰ ਭੈਣਾਂ ਗੀਆਂ, ਇੱਕ ਹੀ ਭਰਾ ਸੀ ਸਾਡੇ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ ਵੀਰੇ। ਹਾਏ ਰੱਬਾ।
ਕੀ ਨਾਮ ਹੈ ਤੁਹਾਡਾ?
ਜਸਕਰਨ ਸਿੰਘ।
ਕੀ ਕਹਿਣਾ ਚਾਹੁੰਦੇ ਹੋ, ਤੁਹਾਡਾ ਡੈਥ ਹੋਈ ਹੈ, ਕੌਣ ਸੀ?
ਅ, ਮੇਰੇ ਸਕੇ ਸਾਲਾ ਜੀ ਸਨ।
ਅੱਛਾ।
ਤੇ ਇੱਥੇ ਜੋ ਮੁੰਡੇ ਮਾਨਸਾ ਤੋਂ ਆ ਕੇ ਜਾਂ ਕੋਈ ਹੋਰ ਗਰੁੱਪਾਂ ਦੇ ਸੀਗੇ, ਜਿਨ੍ਹਾਂ ਦੀਆਂ ਇੰਸਟਾਗ੍ਰਾਮ 'ਤੇ ਮੈਂ ਹੁਣ ਆਈਡੀਆਂ ਵੀ ਦੇਖੀਆਂ ਨੇ, ਤੇ ਬਹੁਤ ਹੀ ਯਾਨੀ ਕਿ ਇੱਕ ਜਿਵੇਂ ਜਿੱਦਾਂ ਗੈਂਗਸਟਰ ਹੁੰਦੇ ਨੇ, ਇੱਦਾਂ ਦੇ ਟਾਈਪ ਦੇ ਬੰਦੇ ਸੀਗੇ, ਤੇ ਜੋ ਇੱਥੇ ਨਸ਼ੇ ਅ, ਦੀ ਸਪਲਾਈ ਕਰਦੇ ਸੀ। ਤੇ ਮੇਰੇ ਸਾਲਾ ਅਕਸਰ ਹੀ ਉਹਨਾਂ ਨੂੰ ਕਹਿੰਦਾ ਸੀ, ਭਾਈ ਤੁਸੀਂ ਇਹ ਕੰਮ ਨਾ ਕਰੋ, ਪਰ ਉਹ ਕਹਿੰਦੇ ਕੋਈ ਗੱਲ ਨਹੀਂ, ਤੈਨੂੰ ਦੇਖ ਲਾਂਗੇ। ਤੇ ਕ- ਚੌਦਾਂ ਤਰੀਕ ਨੂੰ ਰਾਤ ਅ, ਤਕਰੀਬਨ ਨੌ ਕੁ ਵਜੇ ਤੋਂ ਬਾਅਦ ਦੀ ਗੱਲ ਹੈ, ਤੇ ਇਹ ਘਰੇ ਆਪਦੇ ਬਾਪੂ ਦੇ ਲਈ ਅ, ਮਤਲਬ ਕਿ ਚੌਲ ਬਣਾ ਕੇ ਗਿਆ ਸੀਗਾ, ਜਾਣੀ ਕਿ ਮੇਰੇ ਸਹੁਰਾ ਸਾਹਿਬ ਦੇ ਲਈ, ਤੇ ਕਹਿੰਦਾ ਮੈਂ ਦਹੀਂ ਫੜ ਲਿਆ। ਮੈਂ ਉੱਧਰੋਂ ਮਤਲਬ ਹਜੇ ਗਿਆ ਹੀ ਸੀ, ਉੱਧਰ ਜਾਣ ਹੀ ਨਹੀਂ ਦਿੱਤਾ, ਤੇ ਰਾਹ ਦੇ ਵਿੱਚ ਹੀ ਕਿਸੇ ਨੇ ਸੀ I D ਦਿੱਤੀ ਵੀ ਬਾਹਰ ਫਿਰਦਾ ਹੈਗਾ, ਤੇ ਬਸ ਫਿਰ ਕਿਰਪਾਨਾਂ ਕੀ ਮਤਲਬ ਕਿ ਰਾੜ ਬਹੁਤ ਬੁਰੀ ਹਾਲਤ ਨਾਲ ਮਾਰਿਆ, ਦੇਖਣ ਵਾਲੀ ਹਾਲਤ ਨਹੀਂ, ਅੱਖਾਂ ਦੇ ਵਿੱਚ ਅੱਖਾਂ ਵੀ ਨਹੀਂ ਦੇਖਣ ਯੋਗ, ਦੰਦ ਕੱਢ ਦਿੱਤੇ, ਬੁਰਾ ਹਾਲ ਹੈਗਾ। ਪੰਜ ਭੈਣਾਂ ਦਾ ਇਕੱਲਾ ਭਰਾ ਸੀ। ਤੇ ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਤੇ ਮੈਂ ਧੰਨਵਾਦ ਵੀ ਕਰਦਾ ਪੁਲਿਸ ਦਾ ਜਿਨ੍ਹਾਂ ਨੇ ਪੰਜ ਬੰਦੇ ਚੱਕ ਵੀ ਲਏ, ਤੇ ਬਹੁਤ ਸੋਹਣਾ ਕਾਰਜ ਕਰ ਰਹੀ ਹੈ ਮੌੜ ਅ, ਥਾਣੇ ਦੀ ਪੁਲਿਸ, ਤੇ ਬਹੁਤ ਬਹੁਤ ਧੰਨਵਾਦ ਜੀ। ਬਸ ਸਾਨੂੰ ਇਨਸਾਫ ਮਿਲਣਾ ਚਾਹੀਦਾ, ਹੋਰ ਅਸੀਂ ਕੁਛ ਨਹੀਂ ਚਾਹੀਦਾ।
ਤੇ ਕਤਲ ਦਾ ਮਾਮਲਾ ਸੀ, ਕੀ ਮਾਮਲਾ ਸੀ?
ਇਹ ਕੱਲ੍ਹ ਇੱਕ ਮੁਕੱਦਮਾ ਨੰਬਰ ਚਾਲੀ ਦਰਜ ਹੋਇਆ ਸੀ ਮੌੜ ਮੰਡੀ ਵਿਖੇ, ਜਿਹਦੇ 'ਚ ਇੱਕ ਲੜਕੇ ਦੀਪ ਸਿੰਘ ਦਾ ਕਤਲ ਹੋ ਗਿਆ ਸੀਗਾ, ਜਿਹਦੇ 'ਚ ਕਿ ਚਾਰ ਦੋਸ਼ੀ ਬ- ਬਾਈ ਨੇਮ ਲਿਖਾਏ ਸੀ ਤੇ ਕੁਛ ਅਣਪਛਾਤੇ ਸੀ। ਉਹਦੇ 'ਚੋਂ ਕੱਲ੍ਹ ਅਸੀਂ ਸਾਡੀ ਟੀਮ ਨੇ ਇੱਕ ਤਾਂ ਦੋਸ਼ੀ ਹੈਗਾ ਬਾਈ ਨੇਮ ਆਕਾਸ਼ਦੀਪ ਸਿੰਘ son of Sukhwinder Singh ਵਾਸੀ ਮਾਨਸਾ ਦਾ, ਤੇ ਬਾਕੀ ਹੋਰ ਜਿਹੜੇ ਛੇ ਅਣਪਛਾਤੇ ਤੁਸੀਂ ਚਾਰ ਆਇਡੈਂਟੀਫਾਈ ਕਰ ਲਏ, ਜਿਨ੍ਹਾਂ ਦੇ ਨਾਂ ਹੈਗੇ ਆਕਾਸ਼ਦੀਪ ਖਾਨ son of Jasvir Khan, Arjun Kumar son of Durga Das, Samohan Singh son of Kala Ram, Himanshu son of Vijay Kumar. ਇਹ ਵੀ ਮਾਨਸਾ ਦੇ ਰਹਿਣ ਵਾਲੇ ਆ, ਜੋ ਕੱਲ੍ਹ ਇਹਨਾਂ ਦੀ ਅਰੈਸਟ ਪਾ ਕੇ ਇਹਨਾਂ ਤੋਂ ਅਸੀਂ ਵੈਪਨ ਵਗੈਰਾ ਰਿਕਵਰ ਕਰਵਾ ਲਏ ਤੇ ਅਗਲੀ ਤਫਤੀਸ਼ ਜਾਰੀ ਹੈ।
ਇਹ ਪਹਿਲਾਂ ਵੀ ਕ੍ਰਾਈਮ ਚ ਆਇਆ ਹੋਇਆ?
ਇਹ ਜਿਹੜੇ ਅਸੀਂ ਪੰਜ ਕੱਲ੍ਹ ਅਰੈਸਟ ਕੀਤੇ ਆ, ਤੇ ਇਹਨਾਂ ਚੋਂ ਬਸ ਇੱਕ ਤੇ ਆਕਾਸ਼ਦੀਪ ਖਾਨ ਤੇ ਇੱਕ ਸਿਟੀ ਵਨ ਮਾਨਸਾ ਮੁਕੱਦਮਾ ਦਰਜ ਹੈ ਲੜਾਈ ਝਗੜੇ ਦਾ। ਬਾਕੀ ਹੋਰ ਇਹਨਾਂ ਦੇ ਖਿ- ਕਿਸੇ ਦੇ ਖਿਲਾਫ ਕੋਈ ਮੁਕੱਦਮਾ ਦਰਜ ਰਜਿਸਟਰ ਨਹੀਂ ਹੋਣਾ ਪਾਇਆ।
ਉਹ ਟੋਟਲ ਮੈਂਬਰ ਕਿੰਨੇ ਹੈਗੇ?
ਟੋਟਲ ਹੁਣ ਤੱਕ ਜੀ ਅਸੀਂ ਅੱਠ ਬੰਦੇ, ਇਹਦੇ 'ਚ ਚਾਰ ਬੰਦੇ ਪਹਿਲਾਂ ਸੀ, ਚਾਰ ਬੰਦੇ ਹੋਰ, ਟੋਟਲ ਅੱਠ ਬੰਦੇ ਹੋ ਚੁੱਕੇ। ਬਾਕੀ ਅੱਗੇ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ, ਜੇ ਕੋਈ ਹੋਰ ਬੰਦਾ ਇਹਦੇ 'ਚ ਆਇਡੈਂਟੀਫਾਈ ਹੋਊਗਾ ਤਾਂ ਉਹ ਨੋਮੀਨੇਟ ਕਰ ਦਾਂਗੇ।